ਤੇ ਸ਼ਿਵ ਸੈਨਾ ਪੰਜਾਬ ਤੋਂ ਰਾਸ਼ਟਰੀ ਚੇਅਰਮੈਨ ਸਾਡੇ ਰਾਜੀਵ ਟੰਡਨ ਜੀ ਤੇ ਸਮਸਤ ਹਿੰਦੂ ਸੰਗਠਨਾਂ ਦੇ ਜਿਹੜੇ ਆਗੂ ਆਏ, ਉਹਨਾਂ ਦਾ ਮੈਂ ਪਹਿਲੇ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਦਾ ਅਖਾੜਾ ਭਖ ਚੁੱਕਾ ਵਾ ਇਸ ਟਾਈਮ। ਅਸੀਂ ਇਹੋ ਬੇਨਤੀ ਕਰਨਾ ਚਾਹੁੰਦੇ ਕਿ ਜਿੰਨੇ ਸੰਦੀਪ ਸਿੰਘ ਸੰਨੀ ਆ, ਉਹਦਾ ਭਰਾ ਨੂੰ ਕੈਂਡੀਡੇਟ ਖਿਲਾਰਿਆ ਵਾ, ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਇੱਕ ਬੰਦੇ ਨੇ ਦੋ ਦੋ ਕਤਲ ਕੀਤੇ ਹੋਣ ਤੇ ਉਹਦਾ ਭਰਾ ਇੱਕ ਪੰਥ ਦੇ ਨਾਂ ਤੇ ਵੋਟਾਂ ਮੰਗ ਰਿਹਾ ਵਾ, ਕਦੀ ਕੁਝ ਕਹਿ ਰਿਹਾ, ਕਦੀ ਕੁਝ। ਇਹ ਲੋਕ ਜਿਹੜੇ ਆਤੰਕਵਾਦ ਨੂੰ, ਗੈਂਗਸਟਰਵਾਦ ਨੂੰ ਬੜ੍ਹਾਵਾ ਦੇ ਦਿੰਦੇ ਆ। ਦੂਜੇ ਤੁਕੇ ਨਾਲ ਮੈਂ ਕਹਿਣਾ ਚਾਹੁੰਦਾ ਕਿ ਇੱਕ ਬੰਨੇ ਸਿਮਰਨਜੀਤ ਅਮਾਨ ਨੂੰ ਲੋਕਾਂ ਨੇ ਪਹਿਲੇ ਵੀ ਜਿਤਾਇਆ ਸੀ ਇਸੇ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਚੋਣ, ਉੱਥੇ ਜਾ ਕੇ ਉਹਨੇ ਇਸ਼ੂ ਖੜ੍ਹਾ ਕਰਤਾ, ਤਰਨਤਾਰਨ ਹਲਕੇ ਦੇ ਇੱਕ ਵਾਰੀ ਨਹੀਂ ਵੜਿਆ। ਜੇ ਪਿਛਲੀ ਚੋਣ 'ਚ ਵਾ, ਪਿਛਲੀ ਚੋਣ 'ਚ ਆਪਸ 'ਚ ਹੀ ਲੜਦੇ ਮਰਦੇ ਰਹੇ ਆ, ਹੁਣ ਇਹਨਾਂ ਨੂੰ ਇੱਕ ਇੱਕ ਜਗ੍ਹਾ ਫੇਰ ਇਕੱਠੇ ਹੋ ਗਏ ਆ। ਗੱਲ ਵਾ ਕਿ ਇਹੋ ਬੇਨਤੀ ਕਰਨਾ ਚਾਹੁੰਦੇ, ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਵੋਟ ਨਾ ਪਾਈ ਜਾਵੇ। ਔਰ 2 ਤਰੀਕ ਨੂੰ ਅਸੀਂ ਜਿਹੜਾ ਪੰਚਾਇਤ ਕਰ ਰਹੇ ਹਾਂ, ਹਿੰਦੂ ਪੰਚਾਇਤ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਸਾਰਾ ਨਿਰਣੇ ਲਵਾਂਗੇ। ਸਮਾਜ ਨੂੰ ਬਹਿ ਕੇ ਜਿੰਨੇ ਹਿੰਦੂ ਸੰਗਠਨਾਂ ਦੇ ਲੀਡਰ ਇੱਥੇ ਪਹੁੰਚਣਗੇ, ਇੱਥੇ ਵੱਡੀ ਹਿੰਦੂ ਪੰਚਾਇਤ ਕਰਕੇ ਅਗਲੀ ਰਣਨੀਤੀ ਉਸ ਬਾਰੇ ਤੁਹਾਨੂੰ ਦੱਸਾਂਗੇ।
ਤੁਹਾਨੂੰ ਕੀ ਲੱਗਦਾ ਕਿ ਸਿੱਖ ਸਮਾਜ ਨੂੰ ਕਿਸ ਕਰਕੇ ਕਰ ਰਹੇ ਆ ਕਿ ਜਿਹੜਾ ਆ ਪੈਸਾ ਇਕੱਠਾ ਹੋਣ ਦੇ ਕਰਕੇ ਸਿਸਟਮ ਹੋ ਰਿਹਾ ਕੁਝ?
ਵੇਖੋ ਜੀ, ਪਿਛਲੇ ਦਿਨੀਂ ਸੰਦੀਪ ਸਿੰਘ ਸੰਨੀ ਦਾ ਭਰਾ ਜਿਹੜਾ ਵਾ, ਉਹ ਲੋਕਾਂ ਨੂੰ, ਸਮਾਜ ਦੇ ਲੋਕਾਂ ਨੂੰ, ਆਪਣੇ ਸਮਾਜ ਦੇ ਲੋਕਾਂ ਨੂੰ ਗਾਲਾਂ ਕੱਢਣ ਡਿਆ ਕਿ ਸਾਡੀ ਬਾਤ ਨਹੀਂ ਪੁੱਛੀ। ਹੁਣ ਇਹ ਕਿੱਥੋਂ ਲੋਕ ਹੁੰਦੇ, ਤੁਸੀਂ ਦੱਸੋ? ਚੋਣਾਂ ਲੜਨ ਦੇ ਵੇਲੇ ਇਹਦਾ ਤਰਨਤਾਰਨ ਹਲਕੇ ਨਾਲ ਸੰਬੰਧ ਕੀ? ਪਹਿਲੇ ਮੈਨੂੰ ਇੱਕ ਗੱਲ ਦੱਸੋ, ਇੱਥੋਂ ਚੋਣ ਲੜਨ ਦਿਆ, ਤਰਨਤਾਰਨ ਹਲਕੇ ਨਾਲ ਕੀ ਸੰਬੰਧ ਵਾ? ਇਹ ਲੋਕ ਸਿਰਫ ਇੱਕ ਪੈਸੇ ਕਰਨ ਆਉਂਦੇ ਆ। ਜੇ ਮਤਲਬ ਕਿ ਇਹਨਾਂ ਲੋਕਾਂ ਦਾ ਇੱਕ ਏਜੰਡਾ ਵਾ, ਪੈਸੇ ਇਕੱਠੇ ਕਰੋ, ਜਾਂ ਕਿ ਇਹਨਾਂ ਦਾ ਕੋਈ ਮਕਸਦ ਨਹੀਂ ਹੈਗਾ, ਇਹਨਾਂ ਨੇ ਸਿਰਫ ਪੈਸਾ ਇਕੱਠਾ ਕਰਨਾ। ਤੇ ਇੱਕ ਜੋ ਇਹਨਾਂ ਵੇਖੋ, ਇਹੋ ਜਿਹੇ ਬੰਦਿਆਂ ਨੂੰ ਅੱਗੇ ਅੰਮ੍ਰਿਤਪਾਲ ਨੂੰ ਜਿਤਾਇਆ, ਤਰਨਤਾਰਨ ਦੀ ਡਿਵੈਲਪਮੈਂਟ ਰੁਕੀ ਪਈ ਆ, ਕੋਈ ਇੱਥੇ ਹੈਗੀ ਨਹੀਂ। ਨੌਜਵਾਨ ਇੱਥੇ ਨੌਜਵਾਨਾਂ ਦੀਆਂ ਮੰਗਾਂ ਰੁਜ਼ਗਾਰ, ਇੰਡਸਟਰੀ ਲੱਗੇ, ਕੋਈ ਚੰਗਾ ਕਾਰੋਬਾਰ ਹੋਵੇ। ਮੈਂ ਸ਼ਹਿਰ ਜਿਹੜੇ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ, ਇੱਥੇ ਆਪਾਂ ਇੰਡਸਟਰੀ ਨੂੰ ਵਧਾਵਾ ਦੇਈਏ, ਨੌਜਵਾਨਾਂ ਨੂੰ ਨੌਕਰੀਆਂ ਦੇਈਏ, ਨਸ਼ਾ ਖਤਮ ਕਰਨ ਨੂੰ। ਇਹ ਚੀਜ਼ਾਂ ਆਪਾਂ ਨੂੰ ਤਰੀਕੇ ਨਾਲ ਵੋਟ ਬੜੀ ਬੜੀ ਸਮਝਦਾਰੀ ਨਾਲ ਪਾਉਣੀ ਚਾਹੀਦੀ ਆ। ਅੱਗੇ ਅੰਮ੍ਰਿਤਪਾਲ ਨੂੰ ਪਾ ਕੇ ਲੋਕਾਂ ਨੇ ਗਲਤੀ ਕੀਤੀ ਆ, ਅਸੀਂ 10 ਸਾਲ ਪਿੱਛੇ ਚੱਲ ਗਏ ਆ। ਇਸ ਲਈ ਮੈਂ ਅਪੀਲ ਕਰਨਾ ਚਾਹੁੰਦਾ, ਜਿਹੜਾ ਸੁਰੱਖਿਅਤ ਮਾਹੌਲ ਪੰਜਾਬ ਦਾ ਹੋਣਾ ਚਾਹੀਦਾ ਵਾ।
ਤੁਹਾਨੂੰ ਕੀ ਲੱਗਦਾ ਹੈ ਰਾਜਨੀਤੀ ਅਤੇ ਧਰਮ ਨੂੰ ਜਿਹੜਾ ਵੱਖ-ਵੱਖ ਰੱਖ ਕੇ ਦੇਖਿਆ ਜਾਣਾ ਚਾਹੀਦਾ ਹੈ?
ਮੈਂ ਕਹਿੰਦਾ ਕਿ ਚੰਗੇ ਕੈਂਡੀਡੇਟ ਨੂੰ ਵੋਟ ਪਾਉਣੀ ਚਾਹੀਦੀ, ਚੰਗੀ ਪਾਰਟੀ ਨੂੰ ਵੋਟ ਪਾਓ। ਇਹ ਵੇਖੋ, ਬਸ ਆਤੰਕਵਾਦ, ਗੈਂਗਸਟਰਵਾਦ ਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਸਰ, ਕੀ ਤੁਹਾਡੀ ਟੀਮ ਕਿਸੇ ਪਾਰਟੀ ਨੂੰ ਸਮਰਥਨ ਦਿੰਦੀ ਹੈ ਜੀ?
ਹਾਲੇ ਅਸੀਂ 2 ਤਰੀਕ ਨੂੰ ਮੀਟਿੰਗ ਕਰਕੇ ਉਸ ਤੋਂ ਬਾਅਦ ਨਿਰਣੇ ਲਵਾਂਗੇ ਕਿ ਸਮਰਥਨ ਦੇਣਾ ਕਿ ਨਹੀਂ।
ਨਾ ਵੱਡੀ ਗੱਲ
ਵਿੱਚ ਕਿੰਨੀ ਤੁਸੀਂ ਹਿੰਦੂ ਸੰਗਠਨਾਂ ਨੂੰ ਲੋਕਲ ਬੁਲਾ ਰਹੇ ਹੋ?
ਅਸੀਂ ਸਾਰੇ ਸਮਾਜ ਦੇ ਲੋਕਾਂ ਨੂੰ ਮੈਸੇਜ ਦੇ ਰਹੇ ਹਾਂ, ਸਾਰੇ ਪੰਜਾਬ ਲੈਵਲ ਤੋਂ ਇੱਥੇ ਇਕੱਠ ਹੋਊਗਾ, ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਕਰਾਂਗੇ।
ਬਿਲਕੁਲ ਕੁਛ ਨਹੀਂ, ਅਸੀਂ ਹਿੰਦੂ ਪੰਚਾਇਤ 2 ਨਵੰਬਰ ਨੂੰ ਕਰਨ ਜਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਡੇ ਸ਼ਹਿਰ ਹਿੰਦੂ ਸਮਾਜ ਦੀ 23% ਆਬਾਦੀ ਹੈ ਤਰਨਤਾਰਨ ਸ਼ਹਿਰ ਦੇ ਵਿੱਚ, ਵੀ ਉਹਨਾਂ ਦਾ ਵੋਟ ਨਾ ਵੰਡੇ। ਉਹਦੇ 'ਚ ਅਗਰ ਵੋਟ ਵੰਡਦਾ ਤਾਂ ਉਹਦਾ ਫਾਇਦਾ ਸੰਦੀਪ ਸਿੰਘ ਦੇ ਭਰਾ ਮਨਦੀਪ ਸਿੰਘ ਨੂੰ ਹੋ ਸਕਦਾ ਵੀ ਸਾਡਾ ਸਮਾਜ ਇੱਕ ਤਰਫਾ ਵੋਟ ਪਾਵੇ। ਉਹਦਾ ਨਿਰਣੈ 2 ਨਵੰਬਰ ਨੂੰ ਹਿੰਦੂ ਪੰਚਾਇਤ 'ਚ ਕੀਤਾ ਜਾਏਗਾ।
ਜਿਹੜੀ ਭਾਜਪਾ ਪਾਰਟੀ ਹੈ, ਭਾਜਪਾ ਵੀ ਆਪਣੇ ਆਪ ਨੂੰ ਹਿੰਦੂ ਸੰਗਠਨ ਦੇ ਨਾਲ ਜੁੜਿਆ ਹੋਇਆ ਕਹਿੰਦੀ ਪਈ ਹੈ, ਕੀ ਭਾਜਪਾ ਨੂੰ ਤੁਹਾਡਾ ਸਪੋਰਟ ਮਿਲੂਗਾ ਜਾਂ?
ਮੈਂ ਬਿਲਕੁਲ ਜਿਹੜੀ ਗੱਲ ਕਰ ਰਿਹਾ, 2 ਨਵੰਬਰ ਨੂੰ ਤਰਨਤਾਰਨ ਸ਼ਹਿਰ ਦੇ ਵਿੱਚ ਹਿੰਦੂ ਪੰਚਾਇਤ ਕਰਨ ਜਾ ਰਹੇ ਹਾਂ। ਉਹਦੇ ਵਿੱਚ ਨਿਰਣੈ ਲਏਗਾ ਸਾਡਾ ਸਮਾਜ ਬੈਠ ਕੇ ਵੀ ਇੱਕ ਪਾਸੇ ਅਸੀਂ ਵੋਟ ਪਾਈਏ। ਅਸੀਂ ਅਪੀਲ ਕਰਾਂਗੇ ਸਾਰੇ ਸਮਾਜ ਨੂੰ, ਸਮਝਾਉਣਾ ਵੀ ਚਾਹਾਂਗੇ ਵੀ ਕਿਆ ਤੁਸੀਂ ਚਾਹੋਗੇ ਵੀ ਤੁਹਾਡਾ ਕੋਈ ਬੱਚਾ ਗੈਂਗਸਟਰ ਬਣੇ? ਕਿਉਂਕਿ ਸੰਦੀਪ ਸਿੰਘ ਦੇ ਭਰਾ ਮਨਦੀਪ ਇੱਥੋਂ ਚੁਣਾਵ ਲੜ ਰਿਹਾ, ਜਿਹਨੇ ਹਿੰਦੂ ਲੀਡਰ ਸੁਧੀਰ ਸੂਰੀ ਦਾ ਕਤਲ ਕੀਤਾ। ਚਲੋ ਇਹ ਕਤਲ ਕੀਤਾ ਸਮਝ ਆਂਦੀ, ਗਲਤੀ ਨਾਲ ਕਰ ਲਿਆ, ਉਹ ਫਿਰ ਵੀ ਨਹੀਂ ਸੁਧਰਿਆ, ਜੇਲ੍ਹ 'ਚ ਬੈਠ ਕੇ ਉਹਨੇ ਇੰਸਪੈਕਟਰ ਸੂਬਾ ਸਿੰਘ ਦਾ ਕਤਲ ਕੀਤਾ। ਕਿਆ ਤੁਸੀਂ ਕਾਤਲ ਦੇ ਪਰਿਵਾਰ ਨੂੰ ਵੋਟ ਪਾਣਾ ਚਾਹੋਗੇ? ਅਸੀਂ ਸਮਾਜ ਨੂੰ ਸਮਝਾਵਾਂਗੇ। ਅਸੀਂ ਕਿਉਂ ਚਾਹਾਂਗੇ ਵੀ ਸਾਡੇ ਪੰਜਾਬ ਦਾ ਫਿਰ ਉਹੀ ਕਾਲਾ ਦੌਰ ਆਵੇ 1980 ਵਰਗਾ, ਵੀ ਸਾਡੇ ਲੋਕ ਘਰਾਂ ਚੋਂ ਨਿਕਲਣ ਤੋਂ ਡਰਨ, ਮਾਵਾਂ ਇਹ ਡਰਨ ਵੀ ਮੇਰਾ ਪੁੱਤ ਦੁਕਾਨ ਤੇ ਗਿਆ ਕਿ ਸ਼ਾਮੀਂ ਵਾਪਸ ਆਊਗਾ ਜਾਂ ਨਹੀਂ ਆਊਗਾ।
ਤਾਂ ਤੁਹਾਡੇ ਸੰਗਠਨ ਵੱਲੋਂ ਕੋਈ ਨੁਮਾਇੰਦਾ ਖੜਾ ਹੋਊਗਾ ਇਹਨਾਂ ਨੂੰ ਚੋਣਾਂ ਦੇ ਵਿੱਚ?
ਬਿਲਕੁਲ ਨਹੀਂ। ਫਿਰ ਕਹਿ ਰਹੇ ਹਾਂ, ਸਾਡੀ ਇੱਥੇ ਅਸੀਂ ਇੱਕ ਬੜਾ ਵੱਡਾ ਇਸ਼ੂ ਲੈ ਕੇ ਚੱਲ ਰਹੇ ਪੰਜਾਬ 'ਚ, ਪੰਜਾਬ ਦਾ ਮੁੱਖ ਮੰਤਰੀ ਹਿੰਦੂ ਕਿਉਂ ਨਾ ਆਵੇ। ਸਾਡੇ ਪੰਜਾਬ ਵਿੱਚ 55 ਤੋਂ 60 ਸੀਟਾਂ ਐਸੀਆਂ ਨੇ ਜਿਹੜੀ ਹਿੰਦੂ ਬਹੁ ਆਬਾਦੀ ਵਾਲੀਆਂ ਨੇ। ਅਸੀਂ ਉੱਥੇ ਆਪਣਾ ਅਧਿਕਾਰ ਮੰਗਦੇ ਹਾਂ, ਪਰ ਤਰਨਤਾਰਨ ਸ਼ਹਿਰ ਆਬਾਦੀ ਹਿੰਦੂ ਬਹੁਲ ਆਬਾਦੀ ਦੀ, ਸਾਡੀ ਇੱਥੇ ਆਬਾਦੀ 23% ਆਬਾਦੀ ਹੈ, ਪਰ ਅਸੀਂ ਫਿਰ ਵੀ ਚਾਹਾਂਗੇ ਕੋਈ ਅੱਛਾ ਉਮੀਦਵਾਰ ਜਿੱਤ ਕੇ ਆਵੇ। ਇਹ ਸਾਡਾ ਸਮਾਜ ਸਿਰਫ ਅੱਛੇ ਉਮੀਦਵਾਰ ਨੂੰ ਵੋਟ ਪਾਵੇ, ਨਾ ਕਿ ਕਿਸੇ ਕਾਤਲ ਨੂੰ ਗਲਤੀ ਨਾਲ ਵੀ ਵੋਟ ਨਾ ਪਾ ਕੇ ਵਿਧਾਨ ਸਭਾ 'ਚ ਨਾ ਭੇਜ ਪਾਵੇ।
ਸਰ, ਜਿਹੜੀ ਮਹਾਂ ਪੰਚਾਇਤ ਕਰ ਰਹੇ ਜੇ, ਉਹਦੇ ਤਰਨਤਾਰਨ ਦਾ ਕੌਣ ਬੰਦਾ ਜਿਹੜਾ ਦੇਖ ਰੇਖ ਵੀ ਕਰ ਰਿਹਾ, ਕਿੱਥੇ ਹੋਊਗਾ, ਕਿੱਦਾਂ ਹੋਊਗਾ, ਸਾਰਾ ਕੁਝ?
ਅੱਜ ਅਸੀਂ ਕਾਫੀ ਦੇਰ ਦੇ ਇੱਥੇ ਆਏ ਹਾਂ, ਅਲੱਗ-ਅਲੱਗ ਸ਼ਹਿਰ ਦੇ ਲੋਕਾਂ ਨੂੰ ਵੀ ਮਿਲੇ ਹਾਂ, ਆਪਣੇ ਸਮਾਜ ਦੇ ਲੋਕਾਂ ਨੂੰ ਵੀ ਮਿਲੇ ਹਾਂ, ਜਿਨ੍ਹਾਂ ਦਾ ਅਸੀਂ ਸਮਰਥਨ ਸਾਨੂੰ ਮਿਲ ਰਿਹਾ। ਅਭਿਸ਼ੇਕ ਜੋਸ਼ੀ ਜੀ ਇਸ ਦਾ ਸੰਭਾਲ ਕਰ ਰਹੇ ਨੇ, ਜਿਹੜੀ ਤਰਨਤਾਰਨ 'ਚ ਜਿਹੜੀ ਅਧਿਅਕਸ਼ਤਾ ਕਰਨਗੇ ਹਿੰਦੂ ਪੰਚਾਇਤ ਦੀ, ਅਭਿਸ਼ੇਕ ਜੋਸ਼ੀ ਜੀ ਕਰਨਗੇ, ਉਹਨਾਂ ਦੀ ਪੂਰੀ ਟੀਮ ਕਰੇਗੀ।
ਤੁਹਾਨੂੰ ਲੱਗਦਾ ਕਿ ਇੱਕ ਤੁਹਾਡੇ ਕਹਿਣ ਤੇ ਜਿਹੜਾ ਹਿੰਦੂ ਸਮਾਜ ਆ ਜਿਹੜਾ ਉਹ ਇੱਕ ਤਰਫਾ ਵੋਟ ਪਾ ਸਕਦਾ? ਕਿਉਂਕਿ ਤਰਨਤਾਰਨ ਦੇ ਵਿੱਚ ਕਦੀ ਹਿੰਦੂ ਸਿੱਖ ਨਹੀਂ ਜ਼ਿਆਦਾਤਰ ਵੇਖਿਆ ਗਿਆ ਕਿ ਪਿਛਲੇ ਦਿਨ ਧਰਮਵੀਰ ਅਗਨੀਹੋਤਰੀ ਵੀ ਜਿਹੜੇ।
ਬਿਲਕੁਲ, ਮੈਂ ਉਹ ਕਹਿਣੀ ਉਹ ਨਹੀਂ ਦੇਖਿਆ ਗਿਆ, ਪਰ ਜੋ ਹਾਲਾਤ ਇਸ ਵਕਤ ਨੇ, ਜੋ ਇਸ ਵਕਤ ਹਾਲਾਤ ਚੱਲ ਰਹੇ ਨੇ ਉਪ ਚੁਣਾਵ ਨੂੰ ਲੈ ਕੇ, ਸਾਰੇ ਪੰਜਾਬ ਦੇ ਲੋਕਾਂ ਦੀ ਨਜ਼ਰ ਇਸ ਵਕਤ ਤਰਨਤਾਰਨ ਵਿਧਾਨ ਸਭਾ ਸੀਟ ਦੇ ਉੱਤੇ ਹੈ। ਲੋਕਾਂ ਨੂੰ ਫਿਰ ਡਰ ਹੈ ਵੀ ਗਲਤੀ ਨਾ ਹੋ ਜੇ, ਲੋਕਾਂ ਨੂੰ ਇਹ ਡਰ ਹੈ ਵੀ ਕਿਤੇ ਕਾਤਲ ਦਾ ਪਰਿਵਾਰ ਜਿੱਤ ਕੇ ਵਿਧਾਨ ਸਭਾ 'ਚ ਨਾ ਚਲੇ ਜਾਵੇ, ਸਾਡੇ ਬੱਚਿਆਂ ਨੂੰ ਸਿੱਖਿਆ ਕੀ ਮਿਲੇਗੀ? ਮੈਂ ਲੁਧਿਆਣੇ ਦਾ, ਮੈਨੂੰ ਚਿੰਤਾ ਤਰਨਤਾਰਨ ਦੇ ਲੋਕਾਂ ਦੀ ਵੀ ਨਹੀਂ ਵੀ ਤਰਨਤਾਰਨ ਦਾ ਸਮਾਜ ਕਿਤੇ ਗਲਤੀ ਨਾ ਕਰ ਦੇ। ਬਲਦੇਵ ਭਾਰਦਵਾਜ ਜੀ ਅੰਮ੍ਰਿਤਸਰ ਬੈਠੇ ਨੇ, ਕੌਸ਼ਲ ਜੀ ਅੰਮ੍ਰਿਤਸਰ ਬੈਠੇ ਨੇ, ਰੋਬੀ ਪਟੇਲ ਜੀ ਜਲੰਧਰ ਬੈਠੇ ਨੇ, ਅਲੱਗ-ਅਲੱਗ ਸ਼ਹਿਰਾਂ 'ਚ ਲੋਕਾਂ ਨੂੰ ਚਿੰਤਾ ਹੈ ਕਿਤੇ ਸਾਡੇ ਪੰਜਾਬ ਦਾ ਕਲਚਰ ਨਾ ਖਰਾਬ ਹੋ ਜੇ, ਵੀ ਕੋਈ ਵੀ ਵਿਅਕਤੀ ਉੱਠੂਗਾ, ਕਿਸੇ ਵੀਆਈਪੀ ਦਾ ਕਤਲ ਕਰੇਗਾ, ਫਿਰ ਉਹਨੂੰ ਪਹਿਲਾਂ ਕੌਮ ਦਾ ਹੀਰਾ ਕਹਿ ਦਿੱਤਾ ਜਾਊਗਾ, ਫਿਰ ਉਹਨੂੰ ਕਹਿਣਗੇ ਵੀ ਨਹੀਂ, ਇਹਨੂੰ ਤਾਂ ਟਿਕਟ ਦੇ ਕੇ ਚੁਣਾਵ ਲੜਾਓ, ਇਹ ਤਾਂ ਜਿੱਤ ਜੂਗਾ। ਸਾਡਾ ਕਲਚਰ ਕਿੱਥੇ ਜਾ ਰਿਹਾ? ਪੰਜਾਬ ਦੇ ਕਲਚਰ ਨੂੰ ਸਾਂਭ ਸੰਭਾਲ ਕਿਹਨੇ ਕਰਨੀ ਹੈ? ਅਸੀਂ ਲੋਕਾਂ ਨੇ ਕਰਨੀ ਕਿ ਬਾਹਰਲੇ ਲੋਕੀ ਕਰਨਗੇ? ਪੰਜਾਬ ਦੇ ਲੋਕ ਹੀ ਕਰਨਗੇ ਨਾ। ਅਸੀਂ ਵੀ ਕਲਚਰ ਸੰਭਾਲਣਾ ਚਾਹੁੰਦੇ ਹਾਂ।
ਜੈ ਸ਼੍ਰੀ ਰਾਮ ਜੀ। ਸਾਰੇ ਤਰਨਤਾਰਨ ਦੇ ਜਿੰਨੇ ਸਾਡੇ ਭਰਾ ਵਾ, ਮੈਂ ਪਹਿਲੇ ਵੀ ਲਾਈਵ ਬੇਨਤੀ ਕੀਤੀ ਸੀ ਸਾਰਿਆਂ ਨੂੰ ਕਿ ਜਿਹੜਾ ਅੱਤਵਾਦੀ ਸੰਦੀਪ ਸਿੰਘ ਸੰਨੀ ਦਾ ਭਰਾ ਖਲੋਤਾ, ਅਸੀਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਸਿੱਖ ਭਰਾਵਾਂ ਨੂੰ ਵੀ, ਹਿੰਦੂ ਪਰਿਵਾਰਾਂ ਨੂੰ ਵੀ, ਕਿ ਉਸ ਬੰਦੇ ਨੂੰ ਵੋਟ ਪਾ ਕੇ ਨਾ ਜਿਤਾਇਆ ਜੇ। ਆਉਣ ਵਾਲਾ ਜਿਹੜਾ ਸਮਾਂ ਹੈ, ਜਿਹੜੇ ਸਾਡੇ ਬੱਚੇ, ਆਉਣ ਵਾਲੀ ਪੀੜ੍ਹੀ ਹੈ, ਉਹਦੇ ਦੌਰਾਨ ਉਹ ਵਿਗੜੇਗੀ। ਉਹ ਵੀ ਵੇਖਣਗੇ ਕਿ ਇਹਨਾਂ ਨੇ ਕਤਲ ਕੀਤਾ ਸੀ ਤੇ ਐਮਐਲਏ ਬਣ ਗਏ। ਅਸੀਂ ਕਾਤਲਾਂ ਨੂੰ ਐਮਐਲਏ ਨਾ ਬਣਾਈਏ। ਉਹਨਾਂ ਨੂੰ ਜਿਹੜੀ ਸੁਰੱਖਿਆ ਤੇ ਬੈਠੇ ਆ, ਉਹ ਅੰਦਰ ਬੈਠੇ ਨੂੰ ਅੰਦਰ ਜੋਗੇ ਰਹਿਣ ਦੀਏ। ਜੇ ਕਾਤਲ ਐਮਐਲਏ ਬਣਨ ਲੱਗ ਪੈਣਗੇ, ਦੇਸ਼ ਦਾ ਮਾਹੌਲ ਵਿਗੜ ਜਾਏਗਾ। ਕੋਈ ਵੀ ਪਾਰਟੀ ਜਿੱਤੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਅਸੀਂ ਕਿਸੇ ਨੂੰ ਕੋਈ ਗੱਲਬਾਤ ਨਹੀਂ। ਬਾਕੀ ਟੰਡਨ ਜੀ ਨੇ ਕਿਹਾ 2 ਤਰੀਕ ਨੂੰ ਨਿਰਣੈ ਲਵਾਂਗੇ, ਅਸੀਂ ਕਿਹੜੀ ਪਾਰਟੀ ਦਾ ਸਮਰਥਨ ਕਰਾਂਗੇ, ਉਸ ਦਿਨ ਅਸੀਂ ਦੱਸਾਂਗੇ। ਸਾਡੇ ਵੱਲੋਂ ਫਿਲਹਾਲ ਪਬਲਿਕ ਜਿਹਨੂੰ ਮਰਜ਼ੀ ਵੋਟ ਨਾ ਪਾਏ, ਸੰਦੀਪ ਸਿੰਘ ਨੂੰ ਵੋਟ ਨਾ ਪਾਏ। ਅਸੀਂ ਇਹ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਸਾਰਿਆਂ ਅੱਗੇ।